Good morning guys. Good morning ਜੀ। ਆਡੀਓ ਕਲੀਅਰ ਹੈ ਜੀ? ਸਾਊਂਡ ਬਾਰੇ ਦੱਸਿਓ, ਸਾਊਂਡ ਬਾਰੇ ਇੰਡੀਕੇਟ ਕਰ ਦਿਓ, ਫਿਰ ਆਪਾਂ ਕਰਦੇ ਕਲਾਸ ਸ਼ੁਰੂ। ਸਾਊਂਡ ਕਲੀਅਰ ਹੈ? ਠੀਕ ਹੈ ਜੀ, ਚਲੋ ਗੁੱਡ, ਤੁਸੀਂ ਜੁਆਇਨ ਕਰਿਆ। ਆਪਾਂ 1 ਮਿੰਟ ਤੱਕ ਕਰਦੇ ਹਾਂ ਕਲਾਸ ਸ਼ੁਰੂ, ਠੀਕ ਹੈ? ਠੀਕ ਹੈ ਜੀ। ਹੋਰ ਕਿਸੇ ਨੇ ਜੁਆਇਨ ਕਰਿਆ ਹਾਲੇ ਕਿ ਨਹੀਂ?
ਓਕੇ, ਚਲੋ ਆਪਾਂ ਜੀ ਜਿਹੜੇ ਬੱਚੇ ਰੈਗੂਲਰ ਜੁੜੇ ਹੋਏ ਆ ਉਹਨਾਂ ਨੂੰ ਪਤਾ ਹੈ ਕਿ ਆਪਾਂ ਰੀਜ਼ਨਿੰਗ ਦੇ ਕੁਐਸਚਨ ਹੱਲ ਕਰਦੇ ਹੁੰਦੇ ਆ, SSC GD exam ਦੇ PYQ ਆਪਾਂ ਹੱਲ ਕਰਦੇ ਹੁੰਦੇ ਆ, ਤੇ ਇਹ ਆਪਣੀ ਕਲਾਸ ਹੈਗੀ ਜੀ 15th class. Okay, ਇਹ ਜਿਹੜਾ ਪੇਪਰ ਹੈਗਾ ਫਰਵਰੀ 2024 ਦੀ 23 ਤਰੀਕ ਦਾ ਸੈਕਿੰਡ ਸ਼ਿਫਟ ਦਾ ਪੇਪਰ ਹੈਗਾ। ਇਹਨੂੰ ਆਪਾਂ ਕਰਨਾ ਜੀ ਅੱਜ ਹੱਲ। 20 ਦੇ 20 ਕੁਐਸਚਨ ਹੋਣਗੇ। ਪਹਿਲਾ ਕੁਐਸਚਨ ਤੁਹਾਡੇ ਸਾਹਮਣੇ ਹੈ ਜੀ, ਸਟੇਟਮੈਂਟ ਐਂਡ ਕਨਕਲੂਜਨ ਦਾ। ਕਰੋ ਜੀ ਹੱਲ। ਤੁਹਾਡੇ ਆਨਸਰ ਕਰਨ ਦਾ ਮੈਥਡ ਕੀ ਹੈਗਾ? ਕੁਐਸਚਨ ਨੰਬਰ 1 ਲਿਖ ਕੇ ਉਹਦਾ ਆਪਸ਼ਨ ਸਿਲੈਕਟ ਕਰ ਲੈਣਾ ਤੁਸੀਂ, ਠੀਕ ਹੈ। ਕੁਐਸਚਨ ਹੈਗਾ, ਸਟੇਟਮੈਂਟ ਆ ਤਿੰਨ ਦਿੱਤੀਆਂ ਹੋਈਆਂ। ਸਟੇਟਮੈਂਟ ਕਹਿ ਰਿਹਾ ਕੁਝ ਰੇਲ ਗੱਡੀਆਂ ਕਾਰ ਹਨ। ਕੁਝ ਰੇਲ ਗੱਡੀਆਂ ਕੀ ਹੈਗੀਆਂ ਨੇ? ਕਾਰ। ਤੇ ਆ ਰੇਲ ਇਹਨਾਂ ਵਿੱਚੋਂ ਕੁਝ ਕੁ ਕੀ ਹੈਗੀਆਂ ਨੇ? ਕਾਰ। ਫਾਈਨ। ਕਹਿੰਦਾ ਕੁਝ ਕਾਰ ਟਰੱਕ ਹਨ, ਕੁਝ ਕੁ ਕਾਰ ਕੀ ਹੈਗੇ ਹਨ ਜੀ? ਟਰੱਕ। ਅਤੇ ਕੁਝ ਟਰੱਕ ਜਹਾਜ਼ ਹਨ, ਕੁਝ ਕੁ ਟਰੱਕ ਕੀ ਹੈਗੇ ਹਨ? ਜਹਾਜ਼। ਓਕੇ, ਤਾਂ ਆ ਆਪਣੇ ਕੋਲ ਬਣਨਾ ਸੀਗਾ ਡਾਇਗਰਾਮ। ਕਨਕਲੂਜਨ ਵਿੱਚ ਆਪਾਂ ਕੀ ਕਹਿ ਰਹੇ ਹਾਂ? ਕਹਿੰਦਾ ਕਿ ਕੁਝ ਰੇਲ ਗੱਡੀਆਂ ਜਹਾਜ਼ ਹਨ। ਕਹਿੰਦਾ ਕੁਝ ਕੁ ਰੇਲ ਗੱਡੀਆਂ ਜਹਾਜ਼ ਹਨ। ਇੱਥੋਂ ਲੈ ਕੇ ਇੱਥੋਂ ਤੱਕ ਦਾ ਕੋਈ ਕਨੈਕਸ਼ਨ ਨਹੀਂ ਪਤਾ। ਗੱਲ ਹਾਂ ਵਾਲੀ ਵੀ ਗਲਤ ਹੈ ਤੇ ਨਾ ਵਾਲੀ ਵੀ ਗਲਤ ਹੈ, ਕੁਝ ਵਾਲੀ ਵੀ ਗਲਤ ਹੈ, ਸਾਰੇ ਵਾਲੀ ਵੀ ਗਲਤ ਹੈ। ਕੁਝ ਕਾਗਜ਼, ਕੁਝ ਜਹਾਜ਼ ਕਾਰ ਨਹੀਂ, ਕੁਝ ਜਹਾਜ਼ ਕਾਰ ਨਹੀਂ, ਨੈਗੇਟਿਵ ਗੱਲ ਹੈ। ਜਹਾਜ਼ ਤੋਂ ਕਾਰ ਦੇ ਵਿਚਕਾਰ ਕ੍ਰਾਸ ਆਉਣਾ ਚਾਹੀਦਾ ਜੇਕਰ ਇਹਨੂੰ ਠੀਕ ਕਰਨਾ। ਜਹਾਜ਼ ਤੋਂ ਕਾਰ ਦੇ ਵਿਚਕਾਰ ਕਿਤੇ ਵੀ ਕ੍ਰਾਸ ਨਹੀਂ ਹੈਗਾ, ਇਹ ਵੀ ਗਲਤ ਹੈ। ਭਾਵ ਨਾ ਤਾਂ ਸਿੱਟਾ 1 ਤੇ ਨਾ ਹੀ ਸਿੱਟਾ 2 ਅਨੁਸਰਨ ਕਰਦਾ ਹੈ, ਨਾ ਤਾਂ ਸਿੱਟਾ 1 ਤੇ ਨਾ ਹੀ ਸਿੱਟਾ 2 ਅਨੁਸਰਨ ਕਰਦਾ ਹੈ। ਆਪਸ਼ਨ ਇਹਦਾ A ਬਣਨਾ ਸੀਗਾ, ਠੀਕ ਹੈ। I hope clear ਹੈ। ਨੈਕਸਟ ਤੇ ਚੱਲਦੇ ਹਾਂ ਜੀ। ਸੈਕਿੰਡ ਕੋਡਿੰਗ ਡੀਕੋਡਿੰਗ ਦਾ ਕੁਐਸਚਨ ਹੈ। ਪੋਲਿਸ਼ ਦਾ ਕੋਡ ਮੈਂਸ਼ਨ ਹੈਗਾ ਤੇ ਪ੍ਰੇਜ਼ ਦਾ ਕੋਡ ਆਪਾਂ ਦੱਸਣਾ ਹੈਗਾ ਜੀ। POLISH ਦਾ ਕੋਡ ਮੈਂਸ਼ਨ ਹੈਗਾ ਜੀ FSGLMP। Okay, ਠੀਕ ਹੈ ਜੀ। ਕੋਡ ਕਿਵੇਂ ਦਾ ਕੀਤਾ ਗਿਆ? ਫਸਟ ਵਾਲਾ ਸੇਮ, ਕੋਈ ਵਾਧਾ ਘਾਟਾ ਨਹੀਂ, ਠੀਕ ਹੈ। ਤੇ ਆ 15 ਤੇ ਆ ਕਿੰਨੇ ਤੇ ਹੈਗਾ ਜੀ? 13 ਤੇ। I think -1 Ki -2 ਕਰੇ ਗਏ, ਠੀਕ ਹੈ। ਇਹਦੇ ਵਿੱਚੋਂ -2 ਕਰੇ ਗਏ ਆ। ਐਲ ਵਾਲਾ ਸੇਮ ਆ ਗਿਆ, ਆ 9 ਤੇ ਆ 7 ਤੇ ਮਾਈਨਸ ਕਿੰਨੇ ਕਰੇ ਗਏ ਆ? 2। ਐਸ ਵਾਲਾ ਸੇਮ ਤੇ ਐਚ ਵਾਲਾ ਹੈਗਾ 8 ਤੇ ਇਹਦੇ ਵਿੱਚੋਂ -2 ਕਰੇ ਗਏ ਆ। ਫਾਈਨ। ਫਸਟ ਕ੍ਰਾਸ ਵਿੱਚ ਸਾਰਾ ਕੁਝ ਹੈ। ਫਸਟ ਵਾਲਾ ਡਾਇਰੈਕਟ ਚਲਿਆ ਗਿਆ ਲਾਸਟ ਤੇ, ਅਗਲੇ ਦੇ ਵਿੱਚ 2 ਘਟਾਏ ਗਏ, ਅਗਲਾ ਇਵੇਂ ਹੀ ਐਜ਼ it is ਆ ਗਿਆ, ਅਗਲੇ ਵਿੱਚ 2 ਘਟਾਏ ਗਏ, ਐਜ਼ it is 2 ਘਟਾਏ ਗਏ। ਤੇ ਪੈਟਰਨ ਇਹ ਲੱਗ ਜਾਣਾ PRAISE, P ਦਾ ਡਾਇਰੈਕਟ P ਆ ਜਾਏਗਾ, R ਹੈਗਾ 18 ਤੇ 2 ਘੱਟ ਜਾਣੇ ਆ ਤੇ 16 ਰਹਿ ਜਾਣਗੇ। ਇੱਥੇ ਕੌਣ ਆ ਜਾਏਗਾ ਜੀ? P। A direct ਇਵੇਂ ਹੀ ਆ ਜਾਣਾ।
9 ਵਿੱਚੋਂ 2 ਘਟਣ ਤੇ ਕਿਹੜਾ ਰਹਿ ਗਿਆ? 7, ਭਾਵ G। S direct ਆ ਗਿਆ ਤੇ E ਵਿੱਚੋਂ ਭਾਵ 5 ਵਿੱਚੋਂ 2 ਘਟੇ 3, 5 ਵਿੱਚੋਂ 2 ਘਟਣ ਤੇ ਆਪਣੇ ਕੋਲ ਰਹਿ ਗਏ 3, ਭਾਵ C, C S G A, C S G A double P, C S G A double P, option A ਬਣ ਗਿਆ ਜੀ। I hope ਤੁਹਾਨੂੰ ਸੈਕੰਡ ਕੁਐਸਚਨ ਕਲੀਅਰ ਹੋ ਗਿਆ ਹੋਵੇਗਾ। ਸੈਕੰਡ ਕੁਐਸਚਨ ਦਾ ਆਨਸਰ ਵੀ A option ਹੈ ਜੀ। ਠੀਕ ਹੈ, ਕੋਡ ਇਹਦਾ ਬੜਾ ਵੱਖਰੇ ਤਰੀਕੇ ਨਾਲ ਕਰਿਆ ਹੋਇਆ, ਥੋੜਾ ਧਿਆਨ ਨਾਲ ਦੇਖ ਲੈਣਾ ਇਸ ਕੁਐਸਚਨ ਨੂੰ। ਠੀਕ ਹੈ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਪੰਜ ਦੋਸਤ P B C D H ਇੱਕ ਗੋਲਾਕਾਰ ਮੇਜ਼ ਦੇ ਚਾਰੋਂ ਪਾਸੇ ਕੇਂਦਰ ਵੱਲ ਮੂੰਹ ਕਰਕੇ ਬੈਠੇ ਹਨ। ਸਭ ਤੋਂ ਸੌਖੇ ਕੁਐਸਚਨਸ ਹੈਗੇ ਨੇ। ਇਹਨਾਂ ਕੁਐਸਚਨਸ ਦਾ ਆਨਸਰ ਮੈਂ ਨਹੀਂ ਦੱਸਣਾ, ਇਹਨਾਂ ਜਸਟ ਤੁਸੀਂ ਕਰੋਗੇ ਕਮੈਂਟ ਵਿੱਚ ਇਹਨਾਂ ਦਾ ਆਨਸਰ ਕਰ ਦੇਣਾ ਤੁਸੀਂ। ਠੀਕ ਹੈ, ਬਹੁਤ ਹੀ ਆਸਾਨ ਕੁਐਸਚਨ ਹੈ, ਬਹੁਤ ਵਾਰੀ ਇਸ ਤਰ੍ਹਾਂ ਦੇ ਕੁਐਸਚਨ ਕਰਵਾਏ ਹੋਏ ਨੇ, ਕੋਈ ਦਿੱਕਤ ਆਏਗੀ ਨਹੀਂ, ਬਸ ਥੋੜਾ ਜਿਹਾ ਸੱਜੇ ਖੱਬੇ ਨੂੰ ਧਿਆਨ ਨਾਲ ਪੜ੍ਹਨਾ ਹੈ। ਠੀਕ, ਨੈਕਸਟ ਕੁਐਸਚਨ ਫਿਗਰ ਸੀਰੀਜ਼ ਦਾ ਕੁਐਸਚਨ ਹੈ। ਫਿਗਰ ਸੀਰੀਜ਼ ਦਾ ਕੁਐਸਚਨ ਹੈ, ਚੈੱਕ ਕਰਦੇ ਹਾਂ ਕੀ ਆਏਗਾ। ਫਿਗਰ ਬਣੀ ਹੋਈ ਆਪਸ਼ਨਾਂ ਵਿੱਚੋਂ ਕਿਹੜੀ ਫਿਗਰ ਆਏਗੀ? ਸਰਕਲ ਹੈ, ਹੇਠਾਂ ਆ ਚੁੱਕਿਆ, ਫਿਰ ਡਬਲ, ਫਿਰ ਟ੍ਰਿਪਲ, 1 2 3। ਠੀਕ ਹੈ ਜੀ, ਧਿਆਨ ਨਾਲ ਦੇਖਿਆ ਜਾਵੇ ਸਰਕਲ ਐਂਟੀ ਕਲੌਕ ਮੂਵ ਕਰਦਾ ਵਾ। ਐਂਟੀ ਕਲੌਕ ਮੂਵ ਕਿਵੇਂ ਕਰ ਰਿਹਾ? ਪਹਿਲਾਂ ਤਾਂ ਇੱਕ ਸਪੇਸ ਤੇ ਆ ਗਿਆ, ਠੀਕ ਹੈ, ਇੱਥੋਂ ਫਿਰ ਐਂਟੀ ਕਲੌਕ ਮੂਵ ਕਰਿਆ 1 ਤੇ 1 ਡਬਲ 2, ਠੀਕ ਹੈ, ਫਿਰ ਉਹ ਇੱਥੇ ਪਹੁੰਚ ਚੁੱਕਿਆ, ਇੱਥੋਂ ਉਹ ਐਂਟੀ ਕਲੌਕ ਤਿੰਨ ਵਾਰ ਮੂਵ ਕਰਦਾ ਪਿਆ, 1 2 ਤੇ 3। ਫਾਈਨ, ਐਵੇਂ ਹੀ ਸਾਰਾ ਕੁਝ ਹੁਣ ਚਾਰ ਵਾਰ ਮੂਵ ਕਰ ਜਾਵੇਗਾ। ਚਾਰ ਵਾਰ ਮੂਵ ਕਰਨ ਦਾ ਮਤਲਬ ਹੈ 1 2 3 ਤੇ 4। ਦੇਖੋ, ਪਹਿਲਾਂ ਇੱਕ ਸਟੈਪ ਆਇਆ, ਫਿਰ 2, ਫਿਰ 3, ਹੁਣ ਕਿੰਨੇ? 4। ਚਾਰ ਸਟੈਪ ਦਾ ਮਤਲਬ ਹੈ 1 2 3 ਤੇ 4, ਸਰਕਲ ਨੇ ਉੱਥੇ ਜਾਣਾ, 1 2 3 4 ਪਲੱਸ ਵੀ ਉੱਥੇ ਆ ਗਿਆ, 1 2 3 4 ਟ੍ਰਾਇੰਗਲ ਵੀ ਉੱਥੇ ਆ ਗਿਆ, ਤੇ ਆਹ ਜਿਹੜਾ ਸਕੁਅਰ ਬਾਕਸ ਹੈਗਾ ਇਹਨੇ ਵੀ 1 2 3 ਤੇ 4, ਭਾਵ ਆਹੀ ਆਪਸ਼ਨ ਆਪਾਂ ਪਤਾ ਕਰਨੀ ਹੈ। ਤੇ ਇਹਦੇ ਵਿੱਚ ਆ ਗਿਆ ਜੀ, ਇੱਥੇ ਪਲੱਸ ਆਉਣਾ ਚਾਹੀਦਾ ਸੀਗਾ, ਆਪਸ਼ਨ ਗਲਤ, ਆ ਵੀ ਗਲਤ ਹੋ ਗਿਆ, ਆ ਵੀ ਗਲਤ ਹੋ ਗਿਆ, ਟ੍ਰਾਇੰਗਲ ਪਲੱਸ ਸਕੁਅਰ ਅਤੇ ਸਰਕਲ। ਆਪਸ਼ਨ ਕਿਹੜਾ ਬਣਦਾ ਪਿਆ ਜੀ ਇਹਦੇ ਵਿੱਚ? ਚਾਰ ਆਪਸ਼ਨ। ਠੀਕ ਹੈ ਜੀ, ਪਹਿਲਾਂ ਸਿੰਗਲ ਮੂਵ ਕੀਤਾ, ਫਿਰ ਡਬਲ ਮੂਵ ਕੀਤਾ, ਫਿਰ ਟ੍ਰਿਪਲ ਮੂਵ ਕਰ ਗਿਆ, ਹੁਣ ਚਾਰ ਸਟੈਪ ਮੂਵ ਕਰਨਾ, ਭਾਵ ਉੱਥੇ ਹੀ ਆ ਜਾਣਗੀਆਂ ਗੱਲਾਂ। ਨੈਕਸਟ ਕੁਐਸਚਨ, ਗੋਲਾਕਾਰ ਮੇਜ਼ ਵਾਲਾ ਫਿਰ ਕੁਐਸਚਨ ਆ ਗਿਆ। ਸੱਤ ਲੜਕੀਆਂ ਹੈਗੀਆਂ ਨੇ, ਇਹ ਗੋਲਾਕਾਰ ਮੇਜ਼ ਦੇ ਚਾਰੋਂ ਪਾਸੇ ਕੇਂਦਰ ਤੋਂ ਬਾਹਰ ਵੱਲ ਮੂੰਹ ਕਰਕੇ, ਕੇਂਦਰ ਤੋਂ ਬਾਹਰ ਵੱਲ ਮੂੰਹ ਕਰਕੇ ਬੈਠੀਆਂ ਹਨ। ਤੇ ਆਪਾਂ ਕੰਡੀਸ਼ਨ ਬਣਾ ਲੈਂਦੇ ਹਾਂ ਜੀ 2 1 ਅਤੇ 2 ਕੰਡੀਸ਼ਨਸ ਦੇ ਵਿੱਚੋਂ 1 2 3 4 5 6 ਅਤੇ 1 7, 1 2 3 4 5 6 ਅਤੇ 1 7। ਇਹ ਸੱਤ ਵਿਅਕਤੀ ਹੈ, ਕੇਂਦਰ ਤੋਂ ਬਾਹਰ ਵੱਲ ਮੂੰਹ ਹੈ, ਇਸ ਗੱਲ ਦਾ ਧਿਆਨ ਰੱਖਣਾ। ਕਹਿੰਦਾ P, Q ਅਤੇ R ਦੋਨਾਂ ਦੇ ਨੇੜੇ ਦੀ ਗੁਆਂਢੀ ਹੈ। P ਹੈ ਜੋ ਉਹ Q ਅਤੇ R ਦੋਨਾਂ ਦੇ ਨੇੜੇ ਦੀ ਗੁਆਂਢੀ ਹੈ। ਠੀਕ ਹੈ, ਭਾਵ P ਇਹਨਾਂ ਦੋਵਾਂ ਦੇ ਵਿਚਕਾਰ ਹੈ। P Q ਅਤੇ R ਦੀ ਗੁਆਂਢੀ ਇਸ ਤਰ੍ਹਾਂ ਵੀ ਤਾਂ ਹੋ ਹੀ ਸਕਦੀ ਹੈ, ਠੀਕ ਹੈ। ਕੀ ਪਤਾ ਆਪਣੇ ਕੋਲ ਸੱਜੇ ਕਿਹੜਾ ਖੱਬੇ ਕਿਹੜਾ, ਇਸ ਗੱਲ ਦਾ ਨਹੀਂ ਪਤਾ। ਦੋ ਕੰਡੀਸ਼ਨਸ ਇਹਨੂੰ ਹੀ ਕਿਹਾ ਜਾਂਦਾ ਹੈ। S ਨਾ ਤਾਂ R ਤੇ ਨਾ ਹੀ T ਦਾ ਗੁਆਂਢੀ ਹੈ, ਉਹ R ਦਾ ਵੀ ਗੁਆਂਢੀ ਨਹੀਂ ਹੈਗਾ ਤੇ T ਦਾ ਗੁਆਂਢੀ ਵੀ ਨਹੀਂ ਹੈਗਾ। S ਨਾ ਤਾਂ T ਦਾ ਗੁਆਂਢੀ ਹੈ ਅਤੇ S ਨਾ ਤਾਂ R ਦਾ ਗੁਆਂਢੀ ਹੈ, ਠੀਕ ਹੈ। S ਨਾ ਤਾਂ R ਅਤੇ ਨਾ ਹੀ T ਦਾ ਗੁਆਂਢੀ ਹੈ। ਓਕੇ ਫਾਈਨ। ਇਸ ਗੱਲ ਨੂੰ ਫਿੱਟ ਕਿਵੇਂ ਕਰਨਾ, ਅੱਗੇ ਗੱਲਾਂ ਸਮਝ ਆ ਜਾਣਗੀਆਂ। V, T ਅਤੇ U ਦੋਨਾਂ ਦੇ ਨੇੜੇ ਦਾ ਗੁਆਂਢੀ ਹੈ, ਠੀਕ ਹੈ ਜੀ। ਇੱਕ ਗੱਲ ਉਹ ਕਹਿੰਦਾ ਪਿਆ V, T ਅਤੇ U ਦੋਨਾਂ ਦੇ ਨੇੜੇ ਦੀ ਗੁਆਂਢੀ ਹੈ। V ਕਿਹਦੇ ਕਿਹਦੇ ਗੁਆਂਢੀ ਹੈਗੀ ਹੈ? T ਅਤੇ U ਦੇ। V ਕਿਹਦੇ ਕਿਹਦੇ ਗੁਆਂਢੀ ਹੈਗੀ ਹੈ? T ਅਤੇ U ਦੇ। ਇਹ ਕੰਡੀਸ਼ਨ ਨੂੰ ਕਿੱਥੇ ਕਿਵੇਂ ਫਿੱਟ ਕਰਨਾ ਹੁਣੇ ਆਪਾਂ ਦੇਖ ਲੈਂਦੇ ਹਾਂ। ਕਹਿੰਦਾ V S ਦੇ ਸੱਜੇ ਤੋਂ ਦੂਸਰੇ ਸਥਾਨ ਤੇ ਬੈਠੀ ਹੈ। ਦੇਖੋ ਜੀ, S ਨੂੰ ਆਪਾਂ ਇੱਥੇ ਰੱਖਿਆ ਮੰਨ ਕੇ ਚਲੋ, ਤੇ S ਨੂੰ ਇੱਥੇ ਰੱਖਿਆ, ਠੀਕ ਹੈ। ਇੱਥੇ ਤਾਂ ਰੱਖ ਨਹੀਂ ਸਕਦੇ ਕਿਉਂਕਿ S ਨੇ R ਦਾ ਗੁਆਂਢੀ ਨਹੀਂ ਬਣਨਾ, ਫਾਈਨ। ਤੇ ਤਿੰਨ ਜਣਿਆਂ ਨੇ ਇਕੱਠੇ ਆਉਣਾ, ਹਨਾ, ਤਿੰਨ ਜਣਿਆਂ ਨੇ ਇਕੱਠੇ ਆਉਣਾ। S ਨੂੰ ਇੱਥੇ ਰੱਖ ਕੇ ਆਪਾਂ ਇੱਕ ਵਾਰੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਹਿੰਦੇ ਕਿ S ਦੇ ਸੱਜੇ ਤੋਂ ਦੂਸਰੇ ਸਥਾਨ ਤੇ ਬੈਠੀ ਹੈ ਕੌਣ? V। S ਦੇ ਸੱਜੇ ਬਾਹਰ ਵੱਲ ਮੂੰਹ ਹੋਣ ਕਰਕੇ S ਦਾ ਸੱਜਾ ਪਹਿਲਾ ਤੇ ਦੂਸਰੇ ਇੱਥੇ ਕੌਣ ਆ ਗਿਆ ਜੀ? V। Fine, ਆਹੋ ਇੰਨਾ ਕਲੀਅਰ ਹੈ। ਤੇ V ਤਾਂ ਕਹਿੰਦੇ ਆ ਕਿਹਦੇ ਕਿਹਦੇ ਵਿਚਕਾਰ ਹੈਗੀ ਹੈ? T ਅਤੇ U ਦੇ। ਇਹਦੇ ਆਲੇ ਦੁਆਲੇ ਕੌਣ ਆ ਜਾਣਗੇ? T ਅਤੇ U। ਪਰ ਕਹਿੰਦੇ ਕਿ S ਦੇ ਨਾਲ T ਨਹੀਂ ਆਉਣਾ ਚਾਹੀਦਾ, ਫਿਰ T ਇੱਥੇ ਆ ਗਿਆ, U ਇੱਥੇ ਆ ਗਿਆ, ਸਾਰੀ ਆਪਣੀ ਕੰਡੀਸ਼ਨ ਬਿਲਕੁਲ ਫਿੱਟ ਹੋ ਗਈ ਹੈ ਜੀ। ਜੋ ਪੜਿਆ ਆਪਾਂ ਉਹ ਇੱਥੇ ਹੁਣ ਆਪਣੇ ਕੋਲ ਸਾਬਤ ਹੁੰਦਾ ਪਿਆ, ਠੀਕ। ਪੁੱਛਿਆ ਕੀ ਜਾ ਰਿਹਾ? S ਦੇ ਖੱਬੇ ਪਾਸੇ ਕੌਣ ਬੈਠੀ ਹੈ? S ਦੇ ਖੱਬੇ ਪਾਸੇ ਕੌਣ ਬੈਠੀ ਹੈ ਜੀ? Q। Option ਇਹਦਾ ਆ ਗਿਆ ਜੀ C option. Very good morning ਜੀ ਸਭ ਨੂੰ, ਵੈਰੀ ਗੁੱਡ ਮਾਰਨਿੰਗ ਜੀ। ਆਹੋ ਤੁਹਾਨੂੰ ਜਿਹੜਾ ਫਿਫਥ ਕੁਐਸਚਨ ਪਤਾ ਲੱਗ ਗਿਆ ਹੋਏਗਾ, ਠੀਕ ਹੈ ਜੀ। I hope ਤੁਹਾਨੂੰ ਫਿਫਥ ਕੁਐਸਚਨ ਪਤਾ ਲੱਗ ਗਿਆ ਹੋਏਗਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਐਨਾਲੋਜੀ ਦਾ ਕੁਐਸਚਨ ਹੈ, TGX ਦਾ ਕੋਡ ਹੈਗਾ ਜੀ SFW, 20 ਤੇ ਹੈ, 19 ਤੇ ਹੈ, 7 ਤੇ, 6 ਤੇ, 24 ਤੇ, 23 ਤੇ, -1 -1 -1। ਇਹਦੇ ਵਿੱਚੋਂ -1 ਕਰੋ, B ਵਿੱਚੋਂ 1 ਘਟਿਆ ਕਿਹੜਾ ਆ ਗਿਆ? A। 15 ਵਿੱਚੋਂ 1 ਘਟਿਆ ਭਾਵ O ਵਿੱਚੋਂ 1 ਘਟਾ ਕੇ ਕਿਹੜਾ ਆ ਗਿਆ? 14 ਤੇ N, ਅਤੇ R ਵਿੱਚੋਂ 1 ਘਟਾਉਣ ਤੇ ਆ ਗਿਆ ਜੀ Q, ANQ, ANQ option C ਹੈ ਜੀ, ਠੀਕ, ਆਪਸ਼ਨ C ਹੈ ਜੀ। I hope clear ਹੈ। ਇਹ ਸੀਗਾ ਜੀ 6th question. Next question ਤੇ ਚੱਲਦੇ ਹਾਂ। ਓਕੇ, IDC ਨੂੰ ਲਿਖਿਆ ਜਾਂਦਾ ਹੈ 216, JBH ਨੂੰ ਲਿਖਿਆ ਜਾਂਦਾ 320, ਤਾਂ ਉਸੇ ਹੀ ਭਾਸ਼ਾ ਵਿੱਚ GOF ਨੂੰ ਕੀ ਲਿਖਿਆ ਜਾਵੇਗਾ? ਧਿਆਨ ਦੇਈਏ ਤਾਂ ਆਪਣੇ ਕੋਲ ਇਹਦਾ ਕੋਡ ਕਿੰਨਾ ਹੈਗਾ ਜੀ? IDC ਦਾ, I D ਅਤੇ C ਦਾ ਕੋਡ ਹੈਗਾ ਜੀ 216। ਕੋਡ ਇਹਨਾਂ ਦੇ ਦੇਖੋ ਤਿੰਨ ਲੈਟਰ ਨੇ, ਤਿੰਨ ਹੀ ਆਪਣੇ ਕੋਲ ਕੋਡ ਨੇ, ਤਿੰਨ ਲੈਟਰ ਨੇ, ਤਿੰਨ ਹੀ ਆਪਣੇ ਕੋਲ ਅੰਕਾਂ ਵਾਲੇ ਕੋਡ ਹੈਗੇ ਆ, ਠੀਕ ਹੈ। ਧਿਆਨ ਨਾਲ ਦੇਖਿਆ ਜਾਏ ਤਾਂ ਕੁਝ ਨਾ ਕੁਝ ਰਿਪੀਟ ਹੁੰਦਾ ਪਿਆ। ਕੀ ਰਿਪੀਟ ਹੋ ਰਿਹਾ ਆਪਣੇ ਕੋਲ? IDC JBH 216 ਹਨਾ। ਜੋੜ ਕੇ ਦੇਖੀਏ ਇਹਨਾਂ ਦੀ ਪਲੇਸ ਵੈਲਿਊ 9 4 3 4 3 7 9 7 16। ਓਕੇ, JBH, ਕਿਉਂਕਿ ਉੱਥੇ ਨਾ 4 ਲੈਟਰ ਵਾਲੇ ਹੈਗੇ ਆ ਆਪਣੇ ਕੋਲ। ਓਕੇ, 10 2 8 ਟੋਟਲ ਕਿੰਨਾ ਬਣ ਗਿਆ? 20। ਠੀਕ ਹੈ, 216 ਕਿਸੇ ਵੀ ਤਰੀਕੇ ਬਣੇਗਾ ਨਹੀਂ। 9 ਤੇ 7 16, 216 ਇੱਥੋਂ ਨਹੀਂ ਬਣ ਰਿਹਾ, ਇੱਥੋਂ ਵੀ ਇਹ ਨਹੀਂ ਬਣ ਰਿਹਾ। ਠੀਕ ਹੈ ਜੀ, 2 5 IDC 216 4 23 ਆਪਣੇ ਕੋਲ ਆ ਗਿਆ C ਦਾ X power 24 18 8 4 12 13 14 15 5 ਹਾਸਲ 1 2 2 4 2 6 65 65 ਆਇਆ ਨਾ। ਇਹ ਵੀ ਕਿਸੇ ਤਰੀਕੇ 216 ਨਹੀਂ ਬਣਾ ਸਕਦਾ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਕੁਐਸਚਨ ਨੂੰ ਨਾ ਆਪਾਂ ਕੁਐਰੀ 'ਚ ਰੱਖਦੇ ਹਾਂ। ਕੁਐਸਚਨ ਨੰਬਰ 7 ਨੂੰ ਆਪਾਂ ਨਾ ਕੁਐਰੀ ਵਿੱਚ ਰੱਖਦੇ ਹਾਂ, ਠੀਕ ਹੈ। ਕੁਐਸਚਨ ਨੰਬਰ 7 ਆਪਾਂ ਕੁਐਰੀ ਵਿੱਚ ਰੱਖਾਂਗੇ। ਕਿਸੇ ਵੀ ਤਰੀਕੇ ਇਹਦਾ ਕੋਡ ਆਪਣੇ ਫਿਲਹਾਲ ਸਾਹਮਣੇ ਨਹੀਂ ਆ ਰਿਹਾ ਤੇ ਆਪਾਂ ਟਾਈਮ ਵੇਸਟ ਨਹੀਂ ਕਰਨਾ ਫਿਲਹਾਲ, ਠੀਕ ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਹ ਸੀਰੀਜ਼ ਨੂੰ ਕੰਪਲੀਟ ਕਰੋ। X ਦੇਖੋ, X triple Y Z, X triple Y Z, ਤੇ ਆਪਾਂ ਨੂੰ ਇੱਥੋਂ ਪਤਾ ਲੱਗ ਗਿਆ X triple Y ਆਉਣਾ ਚਾਹੀਦਾ ਸੀਗਾ, ਇੱਥੇ Y missing ਹੈਗਾ, Z, X triple Y Z, X triple Y Z ਆਉਣਾ ਸੀਗਾ, ਫਿਰ X triple Y Z ਇੱਥੇ ਆਉਣਾ, X triple Y ਇੱਥੇ ਕੌਣ ਆ ਗਿਆ? Z, double Y X Z, double Y X Z option ਇਹਦਾ ਕਿਹੜਾ ਬਣ ਗਿਆ ਜੀ? ਇਹ ਆਪਸ਼ਨ ਕੁਐਸਚਨ ਨੰਬਰ 8 ਦਾ, ਠੀਕ ਹੈ। ਕੁਐਸਚਨ ਨੰਬਰ 8 ਦਾ ਆਪਸ਼ਨ ਕਿਹੜਾ ਬਣ ਗਿਆ ਜੀ? ਇਹ ਆਪਸ਼ਨ। I hope ਸਾਰਾ ਕੁਝ ਕਲੀਅਰ ਹੈ ਤੁਹਾਨੂੰ।
ਹੈਲੋ, ਚਲੋ ਸਾਊਂਡ ਚੈੱਕ ਕਰ ਰਿਹਾ ਸੀਗਾ ਮੈਂ। ਨੈਕਸਟ ਕੁਐਸਚਨ ਆ ਗਿਆ ਜੀ। ਫਿਗਰ ਸੀਰੀਜ਼ ਦਾ ਕੁਐਸਚਨ ਹੈਗਾ ਜੀ, ਕਰੋ ਇਸ ਕੁਐਸਚਨ ਨੂੰ ਹੱਲ। ਕਿਵੇਂ ਹੈ ਦੇਖੋ, ਸ਼ੇਡਡ ਰੀਜਨ ਹੈਗਾ ਆਪਣੇ ਕੋਲ। ਪਹਿਲਾਂ ਤਾਂ ਇੱਕ ਸਟੈਪ ਮੂਵ ਕਰਿਆ, ਫਿਰ 1 ਤੇ 1 2 ਮੂਵ ਕਰ ਗਿਆ, ਹਨਾ? ਫਿਰ ਕਿੰਨੇ ਮੂਵ ਕਰ ਗਿਆ? 1, 2 ਅਤੇ 3। ਹੁਣ ਕਿੰਨੇ ਮੂਵ ਕਰਨੇ ਨੇ? 1, 2, 3 ਤੇ 4 ਇੱਥੇ ਚੱਲ ਜਾਣੇ ਨੇ। ਆਹ ਡਾਰਕ ਕਰ ਦੇਣਾ ਆਪਾਂ, ਹਾਂ, ਆਹ ਵਾਲਾ ਡਾਰਕ ਏਰੀਆ ਕਰਨਾ ਆਪਾਂ ਤੇ ਆਪਸ਼ਨ ਕਿਹੜਾ ਬਣ ਜਾਏਗਾ ਜੀ? ਸੀ ਆਪਸ਼ਨ। ਧਿਆਨ ਨਾਲ ਦੇਖੋ ਦੁਬਾਰਾ ਤੋਂ, ਕਲੌਕਵਾਈਜ਼ ਮੂਵ ਕਰਦਾ ਪਿਆ ਸ਼ੇਡਡ ਰੀਜਨ, ਇੱਥੋਂ ਇੱਥੇ ਮੂਵ ਕਰ ਗਿਆ, ਠੀਕ ਹੈ, ਇੱਕ ਸਟੈਪ ਮੂਵ ਕਰਿਆ, ਫਿਰ ਕਿੰਨੇ? 1 ਤੇ 1 2 ਇੱਥੇ ਅੱਪੜ ਆਇਆ। ਹੁਣ 1, 2 ਤੇ 3 ਇੱਥੇ ਪਹੁੰਚ ਆਇਆ ਸੀਗਾ, ਆਹ ਦੇਖੋ। ਹੁਣ ਇੱਥੋਂ 4 ਸਟੈਪ ਮੂਵ ਕਰਨੇ ਕਲੌਕਵਾਈਜ਼, 1, 2, 3 ਤੇ 4, ਭਾਵ ਆਹ ਵਾਲਾ ਸ਼ੇਡਡ ਰੀਜਨ ਆ ਜਾਏਗਾ। ਆਪਸ਼ਨ ਕਿਹੜਾ ਬਣਦਾ ਪਿਆ ਆਪਣੇ ਕੋਲ? ਸੀ ਆਪਸ਼ਨ ਬਣਦਾ ਪਿਆ ਸੀਗਾ। I hope clear ਹੈ। ਨੈਕਸਟ ਤੇ ਚੱਲਦੇ ਹਾਂ ਜੀ। ਇਹਨਾਂ ਦਾ ਅਰੇਂਜਮੈਂਟ ਕਰਨਾ ਹੈਗਾ ਕੁਐਸਚਨ ਨੰਬਰ 10 ਦੇ ਵਿੱਚ। ਆਪਾਂ ਅਰੇਂਜਮੈਂਟ ਕਿਵੇਂ ਕਰਨਾ ਹੈ ਜੀ? ਦੇਖੋ, ਐਚ ਸਭ ਦਾ ਸੇਮ ਹੈਗਾ, ਫਾਈਨ, ਐਚ ਸਭ ਦਾ ਸੇਮ ਹੈਗਾ। ਨੈਕਸਟ ਕੌਣ ਹੈਗਾ? Letter E, I, O, A, U. ਤੇ ਸੈਕੰਡ ਲੈਟਰ ਆਪਣੇ ਕੋਲ ਵਖਰੇਵਾਂ ਕਰ ਗਿਆ, ਹਨਾ? ਕ੍ਰਮ ਵਿੱਚ ਸਥਾਪਿਤ ਕਰਨਾ। 1, 2, 3, 4 ਅਤੇ 5 ਆਪਣੇ ਕੋਲ ਲੈਟਰ ਵਰਡ ਹੈਗੇ ਆ। ਤੇ ਹੁਣ ਐਚ ਸਭ ਦਾ ਸੇਮ ਸੀਗਾ, ਨੈਕਸਟ ਲੈਟਰ ਕਿਹੜਾ ਆ ਗਿਆ ਆਪਣੇ ਕੋਲ? E, A, E, I, O, U। ਉਸ ਤਰੀਕੇ ਨਾਲ ਮਤਲਬ ਕਿ ਸਾਰੇ ਵੋਵਲ ਰੱਖੇ ਆ। ਤੇ ਹੁਣ A, E, I, O, U ਵਿੱਚੋਂ A, B, C ਵਿੱਚ ਸਭ ਤੋਂ ਪਹਿਲਾਂ ਕੌਣ ਆਉਂਦਾ? A। ਇਹਦਾ ਕੋਡ ਕਿੰਨਾ ਹੈਗਾ? 4 ਲੱਭ ਚੁੱਕਿਆ। ਇਸ ਤੋਂ ਇਲਾਵਾ ਆਪਣੇ ਕੋਲ A ਤੋਂ ਬਾਅਦ ਕੌਣ ਆ ਜਾਏਗਾ? E। E ਆਪਣੇ ਕੋਲ ਕਿੰਨੇ ਤੇ ਹੈਗਾ ਜੀ? 1 ਲੱਭ ਗਿਆ। 41, 41 ਦੋ ਆਪਸ਼ਨਸ ਦੇ ਵਿੱਚ ਹੈਗਾ। ਉਦੋਂ ਬਾਅਦ ਆਪਣੇ ਕੋਲ ਕੌਣ ਆ ਗਿਆ? I, O ਅਤੇ U ਵਿੱਚੋਂ I ਭਾਵ ਕੋਡ ਕਿੰਨਾ ਹੈਗਾ? 2। ਇਵੇਂ ਆਪਣੇ ਕੋਲ O ਆ ਗਿਆ ਕਿੰਨੇ ਤੇ? 3 ਤੇ। ਲਾਸਟ ਕਿਹੜਾ ਰਹਿ ਗਿਆ? 5 ਤੇ। 41 2 35, 41 2 35 ਕੁਐਸਚਨ ਦਾ ਆਨਸਰ ਆ ਗਿਆ ਆਪਸ਼ਨ A। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ ਸਭ ਨੂੰ। I hope ਤੁਹਾਨੂੰ 10ਵੇਂ ਕੁਐਸਚਨ ਦਾ ਆਨਸਰ ਪਤਾ ਲੱਗ ਗਿਆ ਹੋਵੇਗਾ। ਇਹ ਆਪਸ਼ਨ ਹੈ। ਡਾਈਸ ਦਾ ਕੁਐਸਚਨ ਕਲੀਅਰ ਕੱਟ ਆਨਸਰ ਹੈ ਇਹਦਾ। ਇੱਕ ਵਾਲੇ ਫਲਕ ਦੇ ਵਿਪਰੀਤ ਆਪਾਂ ਦੱਸਣਾ ਕੌਣ ਆਏਗਾ। ਕਾਮਨ ਕੌਣ ਕੌਣ ਹੈਗਾ? 2, 1, 2, 4, 3, 5, 2। 2 ਕਾਮਨ ਹੈ। ਕਲੌਕਵਾਈਜ਼ ਗਿਆ ਕਿਹੜਾ ਆ ਗਿਆ? 4। ਫਿਰ ਕਲੌਕਵਾਈਜ਼ ਗਿਆ 1, 2 ਕਾਮਨ ਹੈ, ਕਲੌਕਵਾਈਜ਼ ਗਿਆ 3, ਫਿਰ ਕਿਹੜਾ ਆ ਗਿਆ? 5। 1 ਦੇ ਆਪੋਜ਼ਿਟ ਕੌਣ ਆ ਗਿਆ? 5। Clear cut answer option B ਹੈ ਜੀ। ਠੀਕ ਹੈ, I hope clear. 11 number question the answer B option ਬਣਦਾ ਪਿਆ। ਓਕੇ, ਨੈਕਸਟ ਤੇ ਚੱਲਦੇ ਹਾਂ। ਕਲੌਕਵਾਈਜ਼ ਸਿੰਗਲ ਕਾਮਨ ਵਾਲਾ ਆਪਾਂ ਮੈਥਡ ਲਗਾ ਲਿਆ ਇੱਥੇ। ਹੁਣ ਇੱਥੇ ਆਪਾਂ ਨੂੰ ਕੀ ਕਹਿ ਰਿਹਾ? ਡੀ ਵਾਲੇ ਫਲਕ ਦੇ ਵਿਪਰੀਤ ਕੌਣ ਹੈ? ਤਾਂ ਇੱਥੋਂ ਕਾਮਨ ਆਪਾਂ ਕੱਢ ਲਈਏ। ਦੇਖੋ, ਆਹ ਡਬਲ ਕਾਮਨ ਵਾਲਾ ਪੋਰਸ਼ਨ ਆ ਗਿਆ। A ਅਤੇ B common ਹੈ, A ਅਤੇ B common ਹੈਗਾ। ਬਚਿਆ ਕੌਣ? D। ਬਚਿਆ ਕੌਣ? F। D ਦੇ ਆਪੋਜ਼ਿਟ ਕੌਣ ਆ ਗਿਆ? F। ਇਹਨੂੰ ਆਪਾਂ ਯੂਜ਼ ਹੀ ਨਹੀਂ ਕਰਿਆ, ਠੀਕ ਹੈ। D ਦੇ ਆਪੋਜ਼ਿਟ ਕੌਣ ਆ ਚੁੱਕਿਆ? F। ਇਹਦਾ ਵੀ ਆਪਸ਼ਨ ਕਿਹੜਾ ਬਣ ਗਿਆ ਜੀ? B option. I hope ਇਹ ਵੀ ਕਲੀਅਰ ਹੈ ਤੁਹਾਨੂੰ ਸਭ ਨੂੰ।
ਈਜ਼ੀ ਸੀਗਾ, ਬਹੁਤ ਈਜ਼ੀ। ਇਹਦੇ ਵਿੱਚ ਦਿੱਕਤ ਆਉਂਦੀ ਹੁੰਦੀ ਹੈ ਆਪਾਂ ਨੂੰ। ਇਹ ਕਿਵੇਂ ਕਰਨਾ? ਇਹਨਾਂ ਵਿੱਚ ਪਲੱਸ ਮਾਈਨਸ ਗੁਣਾ ਭਾਗ ਲਗਾ ਕੇ ਆਪਾਂ 31 ਬਣਾਉਣਾ ਹੈ, ਪਲੱਸ ਮਾਈਨਸ ਗੁਣਾ ਭਾਗ ਲਾ ਕੇ ਇਹਦੇ ਵਿੱਚ 187 ਬਣਾਉਣਾ, ਤੇ ਇੱਥੋਂ ਆਪਣੇ ਕੋਲ ਕਿਹੜਾ ਨੰਬਰ ਬਣੇਗਾ? ਠੀਕ ਹੈ, ਤੇ ਆਪਾਂ ਥੋੜ੍ਹਾ ਦੇਖਦੇ ਹਾਂ ਕਿਵੇਂ। 2 ਨਹੀਂ, 4 ਤੀਏ 12, ਓਕੇ, 8 ਚੌਕਾ 32, 32 ਵਿੱਚ ਆਪਾਂ ਜੇਕਰ ਜੋੜ ਦਿੰਦੇ ਹਾਂ 2, ਹਾਂ ਠੀਕ ਹੈ। 8 ਅਤੇ 4 ਨੂੰ ਗੁਣਾ ਕਰਦੇ ਹਾਂ, 8 ਗੁਣਾ 4 ਕਿੰਨਾ ਬਣ ਚੁੱਕਿਆ? 32। ਫਾਈਨ। 32 ਵਿੱਚ ਜੇਕਰ 2 ਜੋੜੀਏ, ਭਾਵ ਪਲੱਸ 2 ਤੇ ਮਾਈਨਸ 3 ਕਰ ਦਈਏ, ਹਨਾ। ਹੁਣ ਆਪਣੇ ਕੋਲ ਇੱਥੇ ਸਾਈਨ ਕਿਹੜੇ ਯੂਜ਼ ਹੁੰਦੇ ਪਏ ਨੇ? ਇੱਥੇ ਗੁਣਾ, ਮਾਈਨਸ ਅਤੇ ਪਲੱਸ। ਦੇਖੋ 8 ਗੁਣਾ 4 ਮਾਈਨਸ 3 ਪਲੱਸ 2, ਠੀਕ ਹੈ। ਹੁਣ ਬੋਡਮਾਸ ਰੂਲ ਦੇ ਅਕੋਰਡਿੰਗ ਕਰਨਾ, 8 ਚੌਕ ਕਿੰਨਾ ਆ ਗਿਆ? 32 ਮਾਈਨਸ 3 ਪਲੱਸ 2, ਪਲੱਸ ਵਾਲਾ ਤੇ ਪਲੱਸ ਵਾਲਾ ਇਕੱਠੇ ਹੋ ਗਏ, 32 ਔਰ 2 ਕਿੰਨੇ ਹੋ ਗਏ? 34 ਵਿੱਚੋਂ 3 ਘਟੇ, ਆਨਸਰ ਕਿੰਨਾ ਰਹਿ ਗਿਆ? 31। ਇਹੀ ਪੈਟਰਨ ਆਪਾਂ ਉੱਥੇ ਲਗਾ ਕੇ ਦੇਖਦੇ ਹਾਂ। ਆਰ ਦੀ ਥਾਂ ਤੇ ਗੁਣਾ, ਐਸ ਦੀ ਥਾਂ ਤੇ ਆਪਾਂ ਮਾਈਨਸ ਅਤੇ ਟੀ ਦੀ ਥਾਂ ਤੇ ਆਪਾਂ ਕਰਕੇ ਦੇਖ ਲਿਆ ਜੀ ਪਲੱਸ, ਠੀਕ ਹੈ। 19 ਗੁਣਾ 11 ਮਾਈਨਸ 30 ਪਲੱਸ 8, 19 ਨੂੰ ਆਪਾਂ 11 ਨਾਲ ਗੁਣਾ ਕਰਾਂਗੇ ਤਾਂ 190 ਇੱਕ ਰਹਿ ਜਾਏਗਾ, 19 ਇੱਕ ਰਹਿ ਜਾਏਗਾ, 9 0 200 ਤੇ 9, 209 ਵਿੱਚੋਂ 30 ਘਟਾਉਣ ਤੋਂ ਬਾਅਦ 8 ਜੇਕਰ ਜੋੜ ਦਈਏ ਤਾਂ ਆਪਣੇ ਨੂੰ ਕਿੰਨਾ ਰਹਿ ਗਿਆ? 217 ਵਿੱਚੋਂ 30 ਘਟਾਉਣ ਤੇ ਕਿੰਨਾ ਰਹਿ ਗਿਆ? 187। ਠੀਕ, ਐਵੇਂ ਹੀ ਆਪਾਂ ਅਗਲੇ ਵਿੱਚ ਆਰ ਦੀ ਜਗ੍ਹਾ ਤੇ ਕਰ ਦਿਆਂਗੇ ਗੁਣਾ, ਐਸ ਦੀ ਥਾਂ ਤੇ ਕਰ ਦਿਆਂਗੇ ਮਾਈਨਸ ਅਤੇ ਟੀ ਦੀ ਜਗ੍ਹਾ ਤੇ ਕਰ ਦਿਆਂਗੇ ਪਲੱਸ, ਠੀਕ ਹੈ। ਤੇ ਇੱਥੇ 6 ਗੁਣਾ 3 ਮਾਈਨਸ 8 ਪਲੱਸ 5, 6 ਤੀਏ ਕਿੰਨਾ ਬਣ ਗਿਆ ਜੀ? 18 ਮਾਈਨਸ 8 ਪਲੱਸ 5, 18 ਤੇ 8 ਕਿੰਨਾ ਬਣ ਗਿਆ ਜੀ? 23 ਮਾਈਨਸ 8, ਤੇਈਆਂ ਵਿੱਚੋਂ ਆਪਾਂ ਨੂੰ 8 ਘਟਾਉਣ ਤੇ ਬਚਦਾ ਕਿੰਨਾ ਹੈਗਾ ਜੀ? 15। ਆਪਸ਼ਨ ਕਿਹੜਾ ਆ ਗਿਆ ਜੀ? ਏ ਆਪਸ਼ਨ 15। ਹਾਂਜੀ, ਇਹ ਆਪਸ਼ਨ ਕਿਹੜਾ ਆ ਗਿਆ ਜੀ? 15। I hope clear ਹੈ। 14 ਨੰਬਰ ਤੇ ਚੱਲਦੇ ਹਾਂ। ਨੰਬਰ ਸੀਰੀਜ਼ ਦਾ ਕੁਐਸਚਨ ਹੈ। ਨੰਬਰ ਘਟਦੇ ਜਾ ਰਹੇ ਨੇ। ਪਹਿਲਾਂ ਕਿੰਨਾ ਘਟਿਆ ਹੈਗਾ ਜੀ? 52 ਤੋਂ 49, 3, ਫਿਰ ਅਗਾਂਹ ਕਿੰਨਾ? 4 5 6 7, ਇਹਦੇ ਵਿੱਚੋਂ 8 ਘਟਾਓ, ਕਿੰਨਾ ਰਹਿ ਗਿਆ ਤੁਹਾਡੇ ਕੋਲ? 19। ਕੁਐਸਚਨ ਦਾ clear cut answer option B, option B। ਚਲੋ ਚਲੋ, ਗੱਲਾਂ ਨਹੀਂ ਕਰਨੀਆਂ ਆਪਸ ਵਿੱਚ, ਇੱਥੇ ਕੁਐਸਚਨਸ ਤੇ ਆਓ। 14 ਨੰਬਰ ਕੁਐਸਚਨ ਦਾ ਆਨਸਰ ਕਿਹੜਾ ਰਹਿ ਗਿਆ ਜੀ? 19। ਠੀਕ ਹੈ, ਨੈਕਸਟ ਤੇ ਚੱਲਦੇ ਹਾਂ।
ਲੈਟਰ ਸੀਰੀਜ਼ ਦਾ ਕੁਐਸਚਨ ਹੈ 8, 9, 12, 17, 24। ਕਿੰਨੇ ਵਧੇ ਆ? 1। ਕਿੰਨੇ ਵੱਧ ਗਏ? 3। ਕਿੰਨੇ ਵੱਧ ਗਏ? 5। ਕਿੰਨੇ ਵੱਧ ਗਏ ਜੀ? 7। 1, 3, 5, 7 ਕਿੰਨੇ ਵਧਾ ਦੇਣੇ ਆ? 9। 24 ਔਰ 9 ਕਿੰਨੇ ਬਣ ਗਏ ਜੀ? 33। 33 ਕਿਸੇ ਦੀ ਪਲੇਸ ਵੈਲਿਊ ਨਹੀਂ ਹੁੰਦੀ, ਕੀ ਲਿਖਾਂਗੇ? 26 ਪਲੱਸ 7 ਲਿਖਾਂਗੇ। 26 ਪਲੱਸ 7 ਦਾ ਭਾਵ 7 ਤੇ ਕੌਣ ਆ ਗਿਆ? ਜੀ ਆ ਗਿਆ, ਠੀਕ ਹੈ। ਇੱਥੇ ਕਿੰਨੇ ਆ ਜਾਣਾ ਸੀਗਾ? ਜੀ ਨੇ ਆ ਜਾਣਾ ਸੀਗਾ। ਆਪਸ਼ਨ ਇਹਦਾ ਵੀ ਕਿਹੜਾ ਆ ਗਿਆ? ਬੀ। ਫਾਈਨ। ਪਹਿਲਾਂ 1 ਵਧਿਆ, 3 ਵਧੇ, 5 ਵਧੇ, 7 ਵਧੇ, ਹੁਣ 9 ਵਧਾ ਕੇ 24 ਵਿੱਚ 9 ਵਧਾਵਾਂਗੇ 33 ਬਣੇਗਾ। 33 ਕਿਸੇ ਦੀ ਪਲੇਸ ਵੈਲਿਊ ਨਹੀਂ ਹੁੰਦੀ, ਇਹਨੂੰ ਲਿਖ ਸਕਦੇ ਹਾਂ 26 ਪਲੱਸ 7। 26 ਦਾ ਸਾਈਕਲ ਖਤਮ ਹੋਣ ਤੋਂ ਬਾਅਦ ਉਤਲੇ ਜਿਹੜੇ 7 ਵਧੇ ਦਾ ਮਤਲਬ ਹੁੰਦਾ ਜੀ ਆਪਸ਼ਨ ਜਿਹੜਾ ਆ ਗਿਆ ਆਪਣੇ ਕੋਲ B option. I hope clear ਹੈ। ਨੈਕਸਟ ਕੁਐਸਚਨ ਜੀ। ਅਗਲਾ ਫਿਰ ਨੰਬਰ ਸੀਰੀਜ਼ ਦਾ ਕੁਐਸਚਨ ਹੈਗਾ, ਵਧੇ ਨੰਬਰ ਫਿਰ ਵਧ ਰਿਹਾ, ਫਿਰ ਵਧ ਰਿਹਾ। ਇਹਦਾ ਕੁਐਸਚਨ ਦਾ ਤੁਸੀਂ ਆਨਸਰ ਦੇਖ ਲੈਣਾ, ਠੀਕ ਹੈ, ਬੜਾ ਆਸਾਨ ਹੈ। ਨੈਕਸਟ ਤੇ ਚੱਲਦੇ ਹਾਂ। ਐਵੋਕਾਡੋ, ਓਕੇ। ਅੱਛਾ, ਅਨਾਨਾਸ ਕੀ ਹੈਗਾ? ਫਲ। ਸਪਰਾਈਟ ਪੇय ਪਦਾਰਥ ਹੈਗਾ। ਤੇ ਐਵੋਕਾਡੋ ਕੀ ਹੈਗਾ? ਅਨਾਜ ਨਹੀਂ ਹੈ, ਮਠਿਆਈ ਵੀ ਨਹੀਂ ਹੈ, ਸਬਜ਼ੀ ਵੀ ਨਹੀਂ ਹੈ, ਤੇ ਇਹ ਇੱਕ ਤਰੀਕੇ ਦਾ ਫਰੂਟ ਹੈ ਜੀ, ਠੀਕ ਹੈ। ਐਵੋਕਾਡੋ ਇੱਕ ਤਰੀਕੇ ਦਾ ਫਰੂਟ ਹੈ। ਇੱਕ ਵਾਰੀ ਤੁਹਾਨੂੰ ਚੈੱਕ ਕਰਕੇ ਦੱਸ ਦਿੰਦੇ ਆ ਯਾਰ, ਇਹ ਨਾ ਕਿਤੇ ਆਪਾਂ ਦਿੱਕਤ ਕਰ ਪਈਏ। ਹਾਂਜੀ, ਐਵੋਕਾਡੋ ਇੱਕ ਫਰੂਟ ਹੈ ਜੀ, ਠੀਕ ਹੈ। 17ਵੇਂ ਦਾ ਆਨਸਰ ਕੀ ਆ ਗਿਆ? ਦੇਖੋ, ਅਨਾਨਾਸ ਕੀ ਹੈਗਾ? ਫਲ ਹੈਗਾ। ਸਪਰਾਈਟ ਕੀ ਹੈਗਾ? ਪੀਣ ਵਾਲੇ ਪਦਾਰਥ ਹੈਗਾ, ਪੇय ਪਦਾਰਥ ਆਪਾਂ ਇਹਨੂੰ ਕਹਿ ਦਿੰਦੇ ਆ। ਤੇ ਐਵੋਕਾਡੋ ਫਿਰ ਕੀ ਹੈਗਾ? ਇੱਕ ਫਲ ਹੀ ਹੈਗਾ। I hope clear ਹੈ, clear cut answer. Question number 18। ਹਾਂ, ਇੱਕ ਲੜਕੀ ਵੱਲ ਸੰਕੇਤ ਕਰਦੇ ਹੋਏ ਸੁਨੀਤਾ ਨੇ ਕਿਹਾ, ਸੁਨੀਤਾ ਕਹਿ ਰਹੀ ਹੈ ਕਿ ਉਹ ਮੇਰੇ ਪਤੀ ਦੀ ਬੇਟੀ ਦੀ ਭੈਣ ਦਾ ਬੇਟਾ ਹੈ। ਉਸ ਲੜਕੇ ਦੇ ਪਿਤਾ ਦਾ ਸੁਨੀਤਾ ਨਾਲ ਕੀ ਰਿਸ਼ਤਾ ਹੈ? ਦੇਖੋ, ਸੰਕੇਤ ਕਿਹਦੇ ਵੱਲ ਹੈਗਾ? ਇੱਕ ਲੜਕੀ ਵੱਲ। ਲੜਕੀ ਵੱਲ ਇਸ਼ਾਰਾ ਕਰਦੇ ਹੋਏ ਸੁਨੀਤਾ ਕਹਿ ਰਹੀ ਹੈ, ਸੁਨੀਤਾ ਨੇ ਕੀ ਕਿਹਾ ਜੀ? ਕਿ ਉਹ ਮੇਰੇ ਪਤੀ, ਕਿਹਦੇ ਪਤੀ? ਸੁਨੀਤਾ ਦੇ ਪਤੀ, ਠੀਕ ਹੈ। ਕਹਿੰਦੀ ਕਿ ਉਹ ਮੇਰੇ ਪਤੀ, ਭਾਵ ਕਿਹਦੇ ਪਤੀ? ਸੁਨੀਤਾ ਦੇ ਪਤੀ। ਕਹਿੰਦੇ ਕਿ ਉਹ ਮੇਰੇ ਪਤੀ ਦੀ ਬੇਟੀ ਦੀ ਬੇਟੀ ਦੀ ਭੈਣ ਦੀ ਭੈਣ ਦਾ ਬੇਟਾ ਹੈ। ਇਹਦਾ ਕੀ ਲੱਗਦਾ ਹੈ? ਬੇਟਾ। ਇੱਥੇ ਨਾ ਐਕਚੁਅਲ ਵਿੱਚ ਲੜਕਾ ਹੋਣਾ ਸੀਗਾ, ਇੱਕ ਲੜਕੇ ਵੱਲ ਸੰਕੇਤ ਕਰਦੇ ਹੋਏ ਇੱਥੇ ਲੜਕੇ ਆਉਣਾ ਸੀਗਾ, ਠੀਕ ਹੈ।
ਆਹ ਚੀਜ਼ ਬਣਨੀ ਸੀਗੀ। ਇੱਕ ਲੜਕੇ ਵੱਲ ਸੰਕੇਤ ਕਰਦੇ ਹੋਏ ਸੁਨੀਤਾ ਨੇ ਕਿਹਾ, ਸੁਨੀਤਾ ਦੇਖੋ ਕੀ ਕਹਿ ਰਹੀ ਹੈ ਇਸ ਲੜਕੇ ਵੱਲ ਸੰਕੇਤ ਕਰਦੇ ਹੋਏ, ਆਹੀ ਉਹੀ ਲੜਕਾ ਹੈ, ਠੀਕ ਹੈ, ਜਿਹਦੇ ਵੱਲ ਸੰਕੇਤ ਹੈ। ਤੇ ਇਸ ਲੜਕੇ ਵੱਲ ਸੰਕੇਤ ਕੀਤਾ ਸੁਨੀਤਾ ਨੇ, ਤੇ ਸੁਨੀਤਾ ਕੀ ਕਹਿ ਰਹੀ ਹੈ? ਕਹਿੰਦੀ ਕਿ ਇਹ ਜਿਹੜਾ ਲੜਕਾ ਹੈ ਨਾ, ਉਹ ਮੇਰੇ ਪਤੀ ਦੀ ਬੇਟੀ ਦੀ ਬੇਟੀ ਦੀ ਭੈਣ, ਇਹਦੀ ਭੈਣ ਦਾ ਬੇਟਾ ਹੈ। ਕੁੱਲ ਮਿਲਾ ਕੇ ਦੋਵੇਂ ਭੈਣਾਂ, ਇਹਨਾਂ ਦੋਵਾਂ ਦੇ mom and dad Sunita plus, ਠੀਕ ਹੈ। ਤੇ ਉਦੋਂ ਬਾਅਦ ਇਹਨਾਂ ਦੋਵਾਂ ਵਿੱਚੋਂ ਕਿਸੇ ਇੱਕ ਦਾ ਬੇਟਾ ਹੈਗਾ ਆਹ ਵਾਲਾ ਲੜਕਾ। ਪੁੱਛਿਆ ਕੀ ਜਾ ਰਿਹਾ? ਉਸ ਲੜਕੇ ਦੇ ਪਿਤਾ ਦਾ। ਆਹ ਲੜਕਾ ਹੈ ਜੀ, ਲੜਕੇ ਦਾ ਪਿਤਾ ਇਹਦੇ ਘਰ ਵਾਲਾ ਹੋਏਗਾ, ਠੀਕ ਹੈ। ਇਸ ਲੜਕੇ ਦੇ ਪਿਤਾ ਦਾ ਸੁਨੀਤਾ ਨਾਲ ਕੀ ਰਿਸ਼ਤਾ ਹੈ? ਸੁਨੀਤਾ ਨਾਲ ਆਪਾਂ ਇਹਦਾ ਰਿਸ਼ਤਾ ਦੱਸਣਾ ਹੈ ਵੀ ਆਹ ਵਾਲਾ ਸੁਨੀਤਾ ਦਾ ਕੀ ਲੱਗਿਆ? ਇਹਦੀ ਬੇਟੀ ਦਾ ਪਤੀ ਲੱਗਿਆ ਜੀ, ਬੇਟੀ ਦਾ ਪਤੀ ਲੱਗਿਆ। ਆਪਸ਼ਨ ਇਹ ਆ ਜਾਣਾ ਸੀਗਾ। I hope clear ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਕੋਈ ਦਿੱਕਤ ਨਹੀਂ ਹੋਏਗੀ ਤੁਹਾਨੂੰ ਇਹਨਾਂ ਕੁਐਸਚਨਸ ਦੇ ਵਿੱਚ। ਆਹ ਦਿੱਕਤ ਕਰ ਸਕਦਾ, ਇਹ ਵਾਲਾ ਕੁਐਸਚਨ ਦਿੱਕਤ ਕਰ ਸਕਦਾ ਹੈ। ਨਹੀਂ, ਇਹਨਾਂ ਵਿੱਚੋਂ ਆਨਸਰ ਨਹੀਂ ਬਣੇਗਾ ਕੋਈ। ਮਿਰਰ ਇਮੇਜ ਹੈ ਨਾ, ਮਿਰਰ ਇਮੇਜ ਹੈ, ਤੇ ਇਹ ਜੇਕਰ ਆਹ ਟ੍ਰਾਇੰਗਲ ਐ ਨੂੰ ਹੈ ਤਾਂ ਇੱਧਰ ਟ੍ਰਾਇੰਗਲ ਬਣਨਾ ਚਾਹੀਦਾ ਹੈ। ਟ੍ਰਾਇੰਗਲ ਦੀ ਟਿਪ ਇੱਧਰ ਨੂੰ ਹੈ, ਗਲਤ ਗਲਤ, ਆ ਵੀ ਗਲਤ, ਆ ਵੀ ਗਲਤ। ਤੇ ਇਹਦਾ ਕੋਈ ਨਾ ਕੋਈ ਆਪਣੇ ਕੋਲ ਸ਼ਾਇਦ ਫਲਿੱਪ ਹੋ ਚੁੱਕੀਆਂ ਇਮੇਜਸ, ਬਟ ਆਪਣੇ ਕੋਲ ਆਨਸਰ ਉਹਨਾਂ ਵਿੱਚੋਂ, ਇਹਨਾਂ ਵਿੱਚੋਂ ਕੋਈ ਨਹੀਂ ਬਣੇਗਾ, ਕਿਉਂਕਿ ਜੇਕਰ ਆਪਾਂ ਇੱਥੇ ਸ਼ੀਸ਼ਾ ਰੱਖ ਦਈਏ ਤੇ ਆਹ ਵਾਲੇ ਟ੍ਰਾਇੰਗਲ ਨੇ ਪਲਟ ਜਾਣਾ, ਤੇ ਇੱਥੇ ਕਿਤੇ ਵੀ ਆਪਸ਼ਨ ਵਿੱਚ ਟ੍ਰਾਇੰਗਲ ਪਲਟ ਨਹੀਂ ਰਿਹਾ, ਠੀਕ ਹੈ। ਤੇ ਇਹਨਾਂ ਵਿੱਚੋਂ ਕੋਈ ਆਨਸਰ ਨਹੀਂ ਬਣੇਗਾ। ਹਾਂ ਦੇਖੋ, ਇਹਨਾਂ ਵਿੱਚੋਂ ਕਿਹੜੇ ਚਿੰਨ੍ਹਾਂ ਨੂੰ ਆਪਸ ਵਿੱਚ ਬਦਲਣ ਤੇ ਸਮੀਕਰਨ ਹੱਲ ਹੋ ਜਾਵੇਗੀ? ਸਮੀਕਰਨ ਨੂੰ ਹੱਲ ਕਰਨਾ ਹੈ, ਕਿਹੜੇ ਕਿਹੜੇ ਚਿੰਨ੍ਹਾਂ ਨੂੰ ਆਪਸ ਵਿੱਚ ਬਦਲਾਂਗੇ ਜੀ, ਠੀਕ ਹੈ। ਗੁਣਾ ਤੇ ਭਾਗ ਲਿਖਿਆ ਜਾ ਰਿਹਾ ਹੈ। ਹਾਂਜੀ ਦੇਖੋ, 5 ਮਾਈਨਸ 2 ਭਾਗ 4 ਪਲੱਸ 9 ਗੁਣਾ 3। ਹੁਣ ਆਪਾਂ ਭਾਗ ਦੀ ਥਾਂ ਤੇ ਲਿਖ ਦਈਏ ਜੇਕਰ ਗੁਣਾ ਅਤੇ ਗੁਣਾ ਦੀ ਥਾਂ ਤੇ ਲਿਖ ਦਈਏ ਜੇਕਰ ਭਾਗ, ਤਾਂ ਸਾਰਾ ਕੁਝ ਹੱਲ ਹੋ ਜਾਵੇਗਾ। 5 ਮਾਈਨਸ 2 ਗੁਣਾ 4 ਪਲੱਸ 9 ਭਾਗ 3, ਇਹਨੂੰ ਹੱਲ ਕਰਨ ਤੋਂ ਬਾਅਦ ਜੇਕਰ 0 ਆ ਗਿਆ ਤਾਂ ਆਪਣਾ ਆਨਸਰ ਬਿਲਕੁਲ ਸਹੀ ਹੈ। ਤੇ ਆਪਾਂ ਰਿਪਲੇਸ ਕਿਹਨੂੰ ਕਿਹਨੂੰ ਕੀਤਾ? ਗੁਣਾ ਅਤੇ ਭਾਗ ਨੂੰ, ਗੁਣਾ ਅਤੇ ਭਾਗ ਨੂੰ। ਚੈੱਕ ਕਰ ਲੈਂਦੇ ਹਾਂ। 5 ਮਾਈਨਸ 4 ਦੂਣੀ ਕਿੰਨਾ ਆ ਗਿਆ? 8 ਪਲੱਸ 9 ਨੂੰ 3 ਨਾਲ ਭਾਗ ਕੀਤਾ, ਕਿੰਨਾ ਆ ਗਿਆ ਜੀ? 3। ਪਲੱਸ ਵਾਲੇ 5 ਔਰ ਪਲੱਸ ਵਾਲੇ 3, 5 ਔਰ 3 ਕਿੰਨੇ ਬਣ ਚੁੱਕੇ ਆ? 8 ਵਿੱਚੋਂ 8 ਘਟਾਉਣ ਤੇ ਕਿੰਨਾ ਆ ਗਿਆ? 0। ਆਪਣਾ ਆਪਸ਼ਨ ਕਿਹੜਾ ਸੀਗਾ ਜੀ? ਬੀ ਆਪਸ਼ਨ। ਹਾਂ, ਉਹ ਪਿਛਲੇ ਕੁਐਸਚਨ ਦੇ ਆਪਸ਼ਨਸ ਰੋਂਗ ਹੈਗੇ ਆ। ਤੇ ਆਹ ਸੀਗੇ ਤੁਹਾਡੇ 20 ਦੇ 20 ਕੁਐਸਚਨ ਵਿੱਚੋਂ ਇੱਕ ਕੁਐਰੀ ਵਾਲਾ ਜਿਹੜਾ ਕੋਡਿੰਗ ਡੀਕੋਡਿੰਗ ਦਾ ਹੈਗਾ ਤੇ ਇੱਕ ਆ ਪਿੱਛੇ ਵਾਲਾ ਕੁਐਸਚਨ ਜਿਹੜਾ ਮਿਰਰ ਇਮੇਜ ਵਾਲਾ ਸੀਗਾ, ਇਹ ਥੋੜ੍ਹਾ ਜਿਹਾ ਆਪਣੇ ਕੋਲ ਸਹੀ ਨਾ ਹੋਣ ਕਰਕੇ ਸਕਿਪ ਕਰਨੇ ਪਏ ਆ, ਬਾਕੀ ਅਦਰਵਾਈਜ਼ ਆਪਣੇ ਸਾਰੇ ਆਨਸਰ ਹੱਲ ਹੋ ਗਏ ਸੀਗੇ। ਇੱਕ ਮੈਂ ਤੁਹਾਨੂੰ ਹੋਮਵਰਕ ਵਾਸਤੇ ਦਿੱਤਾ ਹੋਇਆ, ਉਹਦਾ ਤੁਸੀਂ ਆਨਸਰ ਕਮੈਂਟਾਂ ਵਿੱਚ ਕਰ ਦੇਣਾ। ਕੁਐਸਚਨ ਨੰਬਰ I think 7 ਹੈਗਾ, ਨਹੀਂ 7 ਨਹੀਂ, 4 ਨੰਬਰ ਕੁਐਸਚਨ I think, ਠੀਕ ਹੈ, 4 ਜਾਂ 3 ਨੰਬਰ ਕੁਐਸਚਨ ਹੈਗਾ, ਉਹਦਾ ਤੁਸੀਂ ਆਨਸਰ ਕਰਨਾ। ਗੋਲ ਮੇਜ਼ ਵਾਲਾ ਹੈਗਾ, 4-5 ਜਿਹੜੇ ਹੈਗੇ ਵਿਅਕਤੀਆਂ ਨੂੰ ਬਿਠਾਉਣਾ। ਸੋ ਆਹ ਸੀਗੇ ਜੀ ਗਾਇਜ਼ ਅੱਜ ਵਾਲੇ 20 ਦੇ 20 ਕੁਐਸਚਨ। I hope ਤੁਸੀਂ ਕਿਤੇ ਨਾ ਕਿਤੇ ਸਾਰਿਆਂ ਨੇ ਸਾਰੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਹੈ ਤੇ ਤੁਹਾਡੇ ਸਹੀ ਦੇ ਸਹੀ ਰਹੇ ਹੋਣੇ ਆ, ਠੀਕ। ਐਵੇਂ ਦੇ ਆਪਾਂ ਕਲਾਸ ਕੱਲ੍ਹ ਨੂੰ ਫਿਰ ਲੈ ਕੇ ਆਵਾਂਗੇ। ਅੱਜ ਕਲਾਸ 15 ਸੀਗੀ, ਕੱਲ੍ਹ ਨੂੰ ਆਪਾਂ ਕਲਾਸ 16 ਲੈ ਕੇ ਆਵਾਂਗੇ। ਕੱਲ੍ਹ ਸੰਡੇ ਹੈ ਜੀ, ਠੀਕ ਹੈ। ਤੇ ਓਕੇ, ਕਲਾਸ ਨੂੰ ਸ਼ੇਅਰ ਕਰ ਦਿਓ ਜੇਕਰ ਪਸੰਦ ਆ ਰਹੀ ਹੈ ਤਾਂ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ। ਕਲਾਸ ਜੁਆਇਨ ਕਰਨ ਤੋਂ ਪਹਿਲਾਂ ਹੀ, ਕਿਉਂਕਿ ਬੱਚੇ ਲਾਈਵ ਜੁੜਨਾ ਚਾਹੁੰਦੇ ਹੁੰਦੇ ਨੇ, ਉਹਨਾਂ ਨੂੰ ਕਈ ਵਾਰੀ ਨੋਟੀਫਿਕੇਸ਼ਨ ਨਹੀਂ ਪਹੁੰਚ ਪਾਉਂਦੀ। ਤਾਂ ਜੇਕਰ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਸ਼ੇਅਰ ਨਹੀਂ ਕੀਤੀ ਵੀਡੀਓ, ਸ਼ੇਅਰ ਜ਼ਰੂਰ ਕਰੋ। ਲਾਈਕ ਨਹੀਂ ਕੀਤਾ, ਲਾਈਕ ਜ਼ਰੂਰ ਕਰੋ, ਠੀਕ ਹੈ। ਤੇ ਆਹ ਆਪਣੇ ਟੈਲੀਗ੍ਰਾਮ ਦਾ ਨਾਮ ਹੈਗਾ, ਇਹਨੂੰ ਜੁਆਇਨ ਕਰੋ ਤੁਸੀਂ। ਇਹਦੇ ਦੇ ਉੱਪਰ ਆਪਾਂ ਤੁਹਾਨੂੰ ਵਾਰ-ਵਾਰ ਹਰ ਰੋਜ਼ ਦੱਸਦੇ ਹੁੰਦੇ ਹਾਂ ਕਿ previous year question paper upload ਕੀਤੇ ਹੋਏ ਆ, ਉਹ ਤੁਸੀਂ ਐਜ਼ ਮੌਕ ਉਹਨਾਂ ਨੂੰ ਯੂਜ਼ ਕਰਕੇ ਆਪਦਾ ਸਕੋਰ ਇੰਪਰੂਵ ਕਰ ਸਕਦੇ ਹੋ। I hope clear ਹੈ ਤੁਹਾਨੂੰ ਸਭ ਨੂੰ। ਸੋ ਮਿਲਦੇ ਆ ਜੀ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ। Okay guys, thank you join ਕਰਨ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।